ਸਤਿ ਸ਼੍ਰੀ ਅਕਾਲ, ਮੈਂ ਹਾਂ ਸੁਲਤਾਨਾ, ਤੁਸੀਂ ਦੇਖ ਰਹੇ ਹੋ Parakh News। ਅੱਜ ਅਸੀਂ 28 ਸੈਕਟਰ ਗੁਰਦੁਆਰਾ ਨਾਨਕਸਰ ਸਾਹਿਬ ਪਹੁੰਚੇ ਹੋਏ ਹਾਂ, ਜਿੱਥੇ ਕਿ ਸਾਲਾਨਾ ਸਮਾਗਮ ਚੱਲ ਰਹੇ ਹਨ।
ਸਤਿਨਾਮ। ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਸੰਗਤਾਂ ਦਾ ਕੋਟਾਨ ਕੋਟ ਧੰਨਵਾਦ। ਅੱਜ ਰਾਤਰੀ ਦਾ ਜੋ ਮੇਨ ਦੀਵਾਨ ਹੈ, ਹਿੰਮਤ ਦੇ ਨਾਲ ਆਣ ਕੇ ਅਟੈਂਡ ਕਰਨਾ ਹੈ। ਜੋ ਸ੍ਰੀ ਸੰਪਟ ਅਖੰਡ ਪਾਠ ਸਾਹਿਬ ਪ੍ਰਕਾਸ਼ ਨੇ, ਉਹਨਾਂ ਦੇ ਕੱਲ੍ਹ ਨੂੰ ਭੋਗ ਪੈਣੇ ਨੇ। ਉਪਰੰਤ ਕੀਰਤਨ ਦਰਬਾਰ ਸਜਣਾ ਹੈ। ਜਿਸ ਤਰ੍ਹਾਂ ਅੱਜ ਤੁਸੀਂ ਸਜੇ ਬੈਠੇ ਹੋ, ਕੱਲ੍ਹ ਵੀ ਇਹੀ ਕਿਰਪਾ ਕਰਨੀ ਤੁਸੀਂ ਸਾਰਿਆਂ ਨੇ। ਜਿਹੜਾ ਮੇਨ ਮੁੱਖ ਦੀਵਾਨ ਬਾਹਰ ਪੰਡਾਲ ਸਜਣਾ, ਸਾਰਿਆਂ ਨੇ ਐਸੇ ਯੂਨੀਫਾਰਮ ਦੇ ਵਿੱਚ ਆ ਕੇ ਤੇ ਉੱਥੇ ਪੂਰੇ ਬੈਠ ਕੇ ਹਾਜ਼ਰੀ ਲਗਵਾਉਣੀ ਹੈ। ਜਿੰਨੇ ਵੀ ਗੁਰੂ ਪਿਆਰੇ ਯੂਨੀਫਾਰਮ ਵਿੱਚ ਆਉਣਗੇ, ਉਹਨਾਂ ਨੂੰ ਸਭ ਤੋਂ ਮੂਹਰੇ ਬਿਠਾਇਆ ਜਾਵੇਗਾ। ਤਾਂ ਕੱਲ੍ਹ ਦਾ ਮੇਨ ਵਿਸ਼ੇਸ਼ ਦੀਵਾਨ ਹੈ ਤੇ ਉਹਦੇ ਤੇ ਸਾਰਿਆਂ ਨੇ ਧਿਆਨ ਵਿੱਚ ਰੱਖ ਕੇ ਤੇ ਇਸ ਬਚਨਾਂ ਨੂੰ, ਬੇਨਤੀ ਨੂੰ ਸਵੀਕਾਰ ਕਰਨਾ ਹੈ। ਔਰ ਪਰਸੋਂ ਨੂੰ PGI Gurdwara ਸਾਹਿਬ ਦੇ ਅੰਦਰ 10 ਤੋਂ ਲੈ ਕੇ 1 ਵਜੇ ਤੱਕ ਕੀਰਤਨ ਦਰਬਾਰ ਹੈ PGI ਦੇ ਅੰਦਰ, ਉੱਥੇ ਵੀ ਸਭਨਾਂ ਨੇ ਪਹੁੰਚਣਾ ਹੈ। ਸੋ ਇਸੇ ਤਰ੍ਹਾਂ ਧੰਨ ਧੰਨ ਪਿਆਰੇ ਬਾਬਾ ਈਸਰ ਸਿੰਘ ਜੀ ਦਾ ਜਨਮ ਦਿਹਾੜਾ ਆ ਰਿਹਾ ਹੈ, ਜਿਹੜਾ ਨਾਨਕਸਰ ਕਲੇਰਾਂ ਜਗਰਾਉਂ ਵਿਖੇ 22 ਮਾਰਚ ਤੋਂ ਲੈ ਕੇ 26 ਮਾਰਚ ਤੱਕ ਬਹੁਤ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। 25
ਹਾਂਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ।
ਬਾਬਾ ਜੀ, ਅੱਜ ਦੇ ਸਮਾਗਮ ਬਾਰੇ ਕੀ ਕਹਿਣਾ ਚਾਹੋਗੇ?
ਇਹ ਜੋ ਸਮਾਗਮ ਆ, ਸਾਲਾਨਾ ਪ੍ਰੋਗਰਾਮ ਸਾਡਾ ਚੱਲਦਾ ਹੈ। ਇਹਨੂੰ ਕਾਫੀ ਲੰਬਾ ਟਾਈਮ ਹੋ ਗਿਆ, ਤਕਰੀਬਨ 42-43 ਸਾਲ ਹੋ ਗਏ ਇਹ ਪ੍ਰੋਗਰਾਮ ਨੂੰ ਚੱਲਦੇ, ਹਰ ਸਾਲ ਹੁੰਦਾ। ਇਹ ਸ੍ਰੀ ਸੰਪਟ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੇ ਜਾਂਦੇ ਆ। ਇਹ ਕੀਤੇ ਵੀ ਸਰਬੱਤ ਦੇ ਭਲੇ ਵਾਸਤੇ, ਅਰਦਾਸ ਇਹਨਾਂ ਦੀ ਜਿਹੜੀ ਸਰਬੱਤ ਦੇ ਭਲੇ ਦੀ ਕੀਤੀ ਜਾਂਦੀ ਆ। ਤੋ ਇਹਨਾਂ ਸਮਾਗਮਾਂ ਦੇ ਜ਼ਰੀਏ ਸੰਗਤਾਂ ਜੁੜਦੀਆਂ ਨੇ ਅਤੇ ਤੁਸੀਂ ਦੇਖ ਹੀ ਲਿਆ ਵਿਊ ਉੱਥੋਂ ਦਾ ਦੀਵਾਨ ਦਾ ਕਿ ਕਿੰਨਾ ਭਾਰੀ ਇਕੱਠ ਆ, ਕਿੰਨਾ ਸੰਗਤਾਂ ਦੇ ਪਿਆਰ ਦਾ ਸਮੁੰਦਰ ਠਾਠਾਂ ਮਾਰ ਰਿਹਾ, ਕਿੰਨਾ ਉਤਸ਼ਾਹ ਵਾ। ਲੰਗਰਾਂ ਵਿੱਚ ਦੇਖੋ ਕਿੰਨੇ ਪਦਾਰਥ ਬਾਹਰੋਂ ਪੱਕ ਕੇ ਆਉਂਦੇ ਨੇ, ਇੱਥੇ ਕੋਈ ਲੰਗਰ ਨਹੀਂ ਪੱਕਦਾ। ਤੋ ਇਹ ਨਾਮ ਦਾ ਪ੍ਰਤਾਪ ਆ ਜਿਹੜਾ ਇੰਨੀਆਂ ਸੰਗਤਾਂ ਵੀ ਆਉਣ ਹਜ਼ਾਰਾਂ ਅਤੇ ਲੰਗਰ ਵੀ ਬਾਹਰੋਂ ਪੱਕਾ ਪਕਾਇਆ ਆਵੇ ਅਤੇ ਫਿਰ ਆਉਣ ਵੀ ਇੱਕ ਪਦਾਰਥ ਦੋ ਨਹੀਂ, ਕਿੰਨੇ ਪਦਾਰਥ ਨੇ ਜਿਹੜੇ ਗਿਣੇ ਨਹੀਂ ਜਾ ਸਕਦੇ। ਇੱਕ ਨਾਮ ਦਾ ਪ੍ਰਤਾਪ ਹੈ, ਨਾਮ ਦੀ ਮਹਿਮਾ ਹੈ। ਅਤੇ ਸਾਡੇ ਮਹਾਂਪੁਰਖਾਂ ਨੇ ਇੱਥੇ ਜੋ ਕਾਰਜ ਕੀਤਾ, ਸਵਾਰਿਆ, ਸ਼ੁਰੂ ਕੀਤਾ, ਪ੍ਰਾਰੰਭਤਾ ਕੀਤੀ, ਧੰਨ ਬਾਬਾ ਨੰਦ ਸਿੰਘ ਇਸ ਸੰਸਥਾ ਦੇ ਬਾਨੀ ਆ, ਜਿਨ੍ਹਾਂ ਨੇ ਆ ਕੇ ਜਗਤ ਵਿੱਚ ਕੁਰਾਹੇ ਪਏ ਲੋਕਾਂ ਨੂੰ ਸੱਚ ਦਾ ਮਾਰਗ ਪਾਂਧੀ ਬਣਾਇਆ। ਔਰ ਬਾਬਾ ਜੀ ਨੇ ਆ ਕੇ ਜਗਤ ਵਿੱਚ ਕੋਈ ਵੱਖਰਾ ਮਤ ਨਹੀਂ ਚਲਾਇਆ, ਵੱਖਰਾ ਕੰਮ ਨਹੀਂ ਕੀਤਾ। ਉਹਨਾਂ ਕੇਵਲ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ ਅਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮ ਦੀ ਪਾਲਣਾ ਕੀਤੀ ਆ। ਧੰਨ ਸਾਹਿਬ ਸ੍ਰੀ ਗੁਰੂ ਅਰਜਨ ਪਾਤਸ਼ਾਹ ਨੇ ਬਾਣੀ ਉਚਾਰਨ ਕਰਕੇ ਹਰਿਮੰਦਰ ਸਾਹਿਬ ਵਿੱਚ ਪ੍ਰਕਾਸ਼ ਕਰਕੇ ਪੋਥੀ ਪਰਮੇਸ਼ਰ ਦਾ ਥਾਨ ਕਹਿ ਕੇ ਨਵਾਜਿਆ ਔਰ ਇਤਨਾ ਵੱਡੀਆਂ ਪਾਵਰਾਂ ਦਿੱਤੀਆਂ ਕਿ ਕਹਿਣ ਲੱਗੇ, ਸਤਿਗੁਰ ਕੇ ਸਰੀਰ ਜੋ ਸਭ ਥਾਨ ਸਮੇਂ ਸਭ ਨੇ ਦਰਸੇ ਹੈ, ਗ੍ਰੰਥ ਰਿਦਾ ਗੁਰ ਕੋ ਇਹ ਜਾਣੋ ਉੱਤਮ ਹੈ ਸਭ ਕਾਲ ਰਹੇ। ਕਹਿੰਦੇ ਪੂਜੋ ਚੰਦਨ ਕੇਸਰ ਕੋ ਧੂਪ ਲਗਾਏ ਤੋ ਫੂਲ ਚੜੇ ਹੈ, ਮੇਰੋ ਸਰੀਰ ਸੇ ਦੀਰਘ ਹੈ ਜੇ ਸਹਿਬ ਜਾਨ ਅਦੇਵ ਕਰੇ ਹੈ। ਮਹਾਂਪੁਰਖਾਂ ਨੇ, ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਹੁਕਮ ਲਾਇਆ ਕਿ ਇਹ ਜੋ ਪ੍ਰਕਾਸ਼ ਕੀਤੇ ਆ, ਇਹਨਾਂ ਨੂੰ ਮੇਰਾ ਸਰੀਰ, ਮੇਰਾ ਹਿਰਦਾ ਸਮਝ ਕੇ ਇਹਨਾਂ ਦੀ ਪੂਜਾ ਕਰਨੀ ਆ ਔਰ ਸੰਸਾਰ ਤੇ ਇਹ ਪੂਰੀ ਦੁਨੀਆ ਭਰ ਵਿੱਚ ਇਹਦਾ ਪ੍ਰਤਾਪ ਫੈਲੇਗਾ। ਅੱਜ ਆਪਾਂ ਬਾਣੀ ਦੇ ਆਸਰੇ ਜੀ ਰਹੇ ਹਾਂ। ਧੰਨ ਗੁਰੂ ਗੋਬਿੰਦ ਸਿੰਘ ਨੇ ਆਖਿਆ ਸੀ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਨਾਲੇ ਵੀ ਹੁਕਮ ਲਾਇਆ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਇਹ ਜਿਹੜਾ ਹੁਕਮ ਸੀ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ, ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦਾ, ਇਹ ਜੀ ਦੇ ਪਾਲਣਾ ਕਰਕੇ ਦਿਖਾਈ ਤਾਂ ਉਹ ਧੰਨ ਬਾਬਾ ਨਾਨਕ ਸਿੰਘ ਜੀ ਨੇ ਕਰਕੇ ਦਿਖਾਈ ਆ। ਪ੍ਰਤੱਖ ਜਾਗਤ ਜੋਤ ਸਮਝ ਕੇ ਉਹਨਾਂ ਨੇ ਸਰਗੁਣ ਸਰੂਪ ਵਿੱਚ, ਗੁਰੂ ਸਾਹਿਬ ਦੇ ਸਰੂਪ ਦੇ ਵਿੱਚੋਂ ਗੁਰੂ ਨਾਨਕ ਦੇ ਦਰਸ਼ਨ ਵੀ ਕੀਤੇ, ਭੋਗ ਵੀ ਲਵਾਏ। ਇਕੱਲੇ ਆਪ ਦਰਸ਼ਨ ਕਰ ਲੈਣੇ ਕੋਈ ਬੜੀ ਵੱਡੀ ਗੱਲ ਨਹੀਂ, ਕਿੰਨਿਆਂ ਗੁਰਮੁਖਾਂ ਨੂੰ ਉਹਨਾਂ ਨੇ ਦਰਸ਼ਨ ਕਰਵਾਏ ਆ। ਤੋ ਇਹ ਸੰਸਥਾ ਦਾ ਜਿਹੜਾ ਮਾਰਗ ਹੈ, ਇਹ ਹੈ ਗੁਰਮਤਿ ਵਿੱਚ ਰਹਿ ਕੇ, ਜੋ ਗੁਰੂ ਦਾ ਹੁਕਮ ਮੱਤ ਮਰਜ਼ਾਦਾ ਉਹਦੇ ਵਿੱਚ ਰਹਿ ਕੇ ਚੱਲ ਕੇ ਤੇ ਸੰਗ ਭੁੱਲਿਆਂ ਭਟਕਿਆਂ ਰਾਹੀਆਂ ਨੂੰ, ਉਹਨਾਂ ਨੂੰ ਸੱਚ ਦੇ ਪੰਧੀ ਬਣਾਉਣਾ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜਨਾ, ਆਪ ਨਾਮ ਜਪਣਾ ਤੇ ਸੰਗਤਾਂ ਕੋਲੋਂ ਜਪਾਉਣਾ। ਤੇ ਉਸੇ ਸੰਸਥਾ ਸਿਸਟਮ ਨੂੰ ਲੈਂਦਿਆਂ ਹੋਇਆਂ ਧੰਨ ਬਾਬਾ ਈਸਰ ਸਿੰਘ ਜੀ ਨੇ ਦੁਨੀਆ ਵਿੱਚ ਪ੍ਰਚਾਰ ਕੀਤਾ। ਉਸ ਤੋਂ ਬਾਅਦ ਧੰਨ ਬਾਬਾ ਸਾਧੂ ਸਿੰਘ ਜੀ, ਜਿਨ੍ਹਾਂ ਨੇ ਇਹ ਪ੍ਰੋਗਰਾਮ ਪ੍ਰਾਰੰਭ ਕਰਵਾਏ, ਹਰ ਸਾਲ ਆਉਂਦੇ ਸਨ ਤੇ ਇਸੇ ਤਰ੍ਹਾਂ ਸੰਗਤਾਂ ਨੂੰ ਜੋੜਦੇ ਸਨ। ਇਸੇ ਤਰ੍ਹਾਂ ਉਹਨਾਂ ਦੇ ਚਲਾਏ ਹੋਏ ਮਾਰਗ ਨੂੰ ਲੈਂਦੇ ਹੋਇਆਂ ਦਾਸ ਵੀ ਹਰ ਸਾਲ ਇੱਥੇ ਆਉਂਦਾ ਹੈ। ਵੈਸੇ ਤੇ ਮਹੀਨੇ ਦੇ ਵਿੱਚ 2-3 ਗੇੜੇ ਵੀ ਲੱਗਦੇ, ਪਰ ਇਸ ਪ੍ਰੋਗਰਾਮ ਵਾਸਤੇ ਵਿਸ਼ੇਸ਼ ਤੌਰ 'ਤੇ ਜਿਹੜਾ ਮੈਨੂੰ ਇੱਥੇ ਆਉਣਾ ਪੈਂਦਾ ਅਤੇ ਇੱਥੇ ਹੀ ਰਹਿਣਾ ਪੈਂਦਾ ਵਾ। ਅਤੇ ਹੁਣ ਤੁਸੀਂ ਦੇਖੋ ਕਿੰਨਾ ਸੰਗਤਾਂ ਦਾ ਲਾਹਾ ਪ੍ਰਾਪਤ ਕਰ ਰਹੀਆਂ ਨੇ। ਅੱਜ ਰਾਤ ਦਾ ਵੀ ਮੇਨ ਦੀਵਾਨ ਔਰ ਕੱਲ੍ਹ ਨੂੰ ਭੋਗਾਂ ਤੋਂ ਬਾਅਦ ਫਿਰ ਕੀਰਤਨ ਦਰਬਾਰ ਸਜਣਾ। ਬਹੁਤ ਗੁਣੀ ਗਿਆਨੀ ਮਹਾਂਪੁਰਖ ਵਿਦਵਾਨ ਇਸ ਸਮਾਗਮ ਵਿੱਚ ਹਾਜ਼ਰੀ ਭਰ ਰਹੇ ਨੇ ਔਰ ਜੇ ਅੰਮ੍ਰਿਤ ਬਲਾਖਿਆਂ ਦੀ ਲਿਸਟ ਆ ਗਈ ਤਾਂ ਅੰਮ੍ਰਿਤ ਵੀ ਛਕਾਇਆ ਜਾਵੇਗਾ।
ਕਿੰਨੇ ਦਿਨ ਚੱਲਦਾ?
ਇਹ 7 ਦਿਨ ਦਾ ਪ੍ਰੋਗਰਾਮ ਹੁੰਦਾ ਅਤੇ ਨਾਲ ਹੀ ਇਸ ਪ੍ਰੋਗਰਾਮ ਦੇ PGI ਦੇ ਵਿੱਚ ਜਿਹੜਾ ਗੁਰਦੁਆਰਾ ਹੈ, ਉਸ ਗੁਰਦੁਆਰੇ ਦੀ ਸੇਵਾ ਦਾਸਾਂ ਦੀ ਝੋਲੀ 'ਚ ਪਈ ਆ। ਜਿਹੜੇ ਮਰੀਜ਼ ਆਉਂਦੇ ਨੇ ਉਹਨਾਂ ਵਾਸਤੇ ਤਕਰੀਬਨ ਡੇਲੀ 7 ਤੋਂ 8 ਹਜ਼ਾਰ ਬੰਦੇ ਦਾ ਡੇਲੀ ਲੰਗਰ ਉੱਥੇ ਤਿਆਰ ਹੁੰਦਾ PGI ਦੇ ਅੰਦਰ। ਅਤੇ ਉੱਥੇ ਕੋਈ 12, 13, 1400 ਮਰੀਜ਼ ਰਾਤ ਵੀ ਰਹਿੰਦਾ ਆਣ ਕੇ ਗੁਰਦੁਆਰਾ ਸਾਹਿਬ ਦੇ ਵਿੱਚ। ਤਾਂ ਜਿਨ੍ਹਾਂ ਕੋਲ ਦਵਾਈ ਨਹੀਂ ਹੁੰਦੀ, ਉਹਨਾਂ ਨੂੰ ਦਵਾਈ ਵੀ ਲੈ ਕੇ ਮੁਹੱਈਆ ਕਰਵਾਈ ਦੀ ਆ। ਅਤੇ ਉੱਥੇ 11 ਤਰੀਕ ਨੂੰ, 11 ਮਾਰਚ ਨੂੰ ਸਵੇਰੇ 10 ਵਜੇ ਤੋਂ ਲੈ ਕੇ 1 ਵਜੇ ਤੱਕ ਕੀਰਤਨ ਦਰਬਾਰ ਆ। ਉੱਥੇ ਵੀ ਬਹੁਤ ਸਾਰੇ ਜਥੇ ਪਹੁੰਚ ਰਹੇ ਹਨ। ਇੱਥੇ ਦਾ ਚੰਡੀਗੜ੍ਹ ਦੀ ਫੇਰੀ ਵਿੱਚ ਇਹ ਸਾਡਾ ਪ੍ਰੋਗਰਾਮ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ।
ਅੱਜ ਦੇ ਸਮਾਗਮ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਦਾ ਸਮਾਗਮ ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਂਪੁਰਖ ਨਾਨਕਸਰ ਕਲੇਰਾਂ ਵਾਲੇ, ਉਹਨਾਂ ਤੋਂ ਭਰੋਸਾ ਆਏ ਮਹਾਂਪੁਰਖ ਧੰਨ ਧੰਨ ਬਾਬਾ ਸਾਧੂ ਸਿੰਘ ਜੀ ਮਹਾਰਾਜ ਤੇ 48ਵਾਂ ਬੀਬਾ ਇਹ ਪ੍ਰੋਗਰਾਮ ਹੈ, 48ਵਾਂ ਸਾਲਾਨਾ। ਤੇ ਉਹਨਾਂ ਨੇ ਇਹ ਪ੍ਰੋਗਰਾਮ ਸ਼ੁਰੂ ਕੀਤਾ ਸੀ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਜੀ ਤੋਂ ਬਾਅਦ। ਇਸ ਸਥਾਨ ਵੀ ਬਣਾਇਆ ਧੰਨ ਬਾਬਾ ਸਾਧੂ ਸਿੰਘ ਜੀ ਨੇ ਤੇ ਇਹ ਪ੍ਰੋਗਰਾਮ ਵੀ ਉਹਨਾਂ ਨੇ ਆਰੰਭ ਕੀਤੇ ਜਿਹੜੇ ਸਾਲਾਨਾ ਸੰਪਟ ਸ੍ਰੀ ਅਖੰਡ ਪਾਠ ਤੇ 5 2 2 ਤੋਂ 5 5 ਤੋਂ ਹੁਣ ਅੱਜ 13 ਸੰਪਟ ਸ੍ਰੀ ਅਖੰਡ ਪਾਠ ਚੱਲ ਰਹੇ ਨੇ ਤੇ ਬੜਾ ਸੰਗਤਾਂ ਦਾ ਉਤਸ਼ਾਹ। ਹੁਣ ਇਸ ਵੇਲੇ ਸਤਿਕਾਰਯੋਗ ਸੰਤ ਬਾਬਾ ਗੁਰਦੇਵ ਸਿੰਘ ਜੀ, ਬਾਬਾ ਸਾਧੂ ਸਿੰਘ ਜੀ ਮਹਾਂਪੁਰਖਾਂ ਤੋਂ ਭਰੋਸਾ ਆਏ, ਉਹਨਾਂ ਦੇ ਅਨੰਨ ਸੇਵਕ ਇੱਥੇ ਸੇਵਾ ਕਰਵਾ ਰਹੇ ਨੇ। ਉਹਨਾਂ ਦੀ ਦੇਖ ਰੇਖ ਹੇਠ, ਇਹ ਮਹਾਂਪੁਰਖਾਂ ਦੀ ਦੇਖ ਰੇਖ ਹੇਠ ਸਾਰਾ ਇਹ ਪ੍ਰੋਗਰਾਮ ਚੱਲ ਰਿਹਾ। ਸੋ ਸੰਗਤਾਂ ਬਹੁਤ ਉਤਸ਼ਾਹ ਦੇ ਨਾਲ ਸੇਵਾ ਕਰ ਰਹੀਆਂ ਨੇ, ਲੰਗਰ ਚੱਲਦੇ ਨੇ, ਤਿੰਨ ਟਾਈਮ ਭਜਨ ਬੰਦਗੀ, ਪਾਠ, ਕਥਾ ਕੀਰਤਨ ਹੁੰਦੇ ਨੇ। ਸੰਤ ਬਾਬਾ ਲੱਖਾ ਸਿੰਘ ਜੀ ਵੀ ਸਮੇਂ ਅਨੁਸਾਰ ਹਾਜ਼ਰੀਆਂ ਭਰਦੇ ਨੇ। ਸੋ ਇਸ ਵਾਸਤੇ ਇਹ ਪ੍ਰੋਗਰਾਮ ਬੜਾ ਚੜ੍ਹਦੀ ਕਲਾ ਦੇ ਵਿੱਚ, ਅਬਚਲ ਨੀਂਵ ਧਰੀ ਗੁਰੂ ਨਾਨਕ ਨਿਤ ਨਿਤ ਚੜ੍ਹੇ ਸਵਾਈ, ਦਿਨ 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 ਇਹ ਚੜ੍ਹਦੀ ਕਲਾ ਵਿੱਚ ਜਾ ਰਿਹਾ ਨਾਮ ਦੁਆਰਾ, ਬੰਦਗੀ ਦੁਆਰਾ ਤੇ ਇਹਨਾਂ ਮਹਾਂਪੁਰਖਾਂ ਦੀ, ਬਾਬਾ ਗੁਰਦੇਵ ਸਿੰਘ ਜੀ ਦੀ ਦੇਖ ਰੇਖ ਹੇਠ, ਇਹਨਾਂ ਦੇ ਉੱਦਮ ਉਪਰਾਲੇ ਦਾ ਸੰਗਤਾਂ ਦੇ ਨਾਲ ਇਹਨਾਂ ਦਾ ਪਿਆਰਾ ਸਹਿਯੋਗ ਦਿੰਦੀਆਂ ਨੇ ਸੰਗਤਾਂ। ਸੋ ਇਸ ਵਾਸਤੇ ਪ੍ਰੋਗਰਾਮ ਚੜ੍ਹਦੀ ਕਲਾ ਜਾ ਰਿਹਾ। ਸਤਿਗੁਰੂ ਕਿਰਪਾ ਕਰਨ, ਇਵੇਂ ਜਿਵੇਂ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਦੇ ਸਮਾਗਮ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹਾਂਗਾ ਕਿ ਆਪਣੇ ਆਪ ਨੂੰ ਬਹੁਤ ਸੁਭਾਗਾ ਮਹਿਸੂਸ ਕਰਦਾ ਹਾਂ ਕਿ ਪ੍ਰਤੀ ਹਰ ਵਰੇ ਇੱਥੇ ਇਹ ਸ਼ੁਭ ਦਿਹਾੜਿਆਂ ਦੇ ਵਿੱਚ ਇੱਥੇ ਮੌਕਾ ਮਿਲਦਾ ਹੈ ਇੱਥੇ ਗੁਰੂਆਂ ਦੇ ਚਰਨਾਂ ਦੇ ਵਿੱਚ ਆਪਣੀ ਹਾਜ਼ਰੀ ਭਰਨ ਦਾ ਅਤੇ ਇੱਥੋਂ ਆਸ਼ੀਰਵਾਦ ਲੈਣ ਦਾ, ਜਿਹੜਾ ਕਿ ਹਰ ਵਕਤ ਵੈਸੇ ਮਿਲਦਾ ਰਹਿੰਦਾ ਹੈ।
ਜੀ। ਜੀ।
ਅਤੇ ਹਮੇਸ਼ਾ ਸਮਾਗਮ ਦੇ ਵਿੱਚ ਪਿਛਲੇ ਬਹੁਤ ਵਰ੍ਹਿਆਂ ਤੋਂ ਹਾਜ਼ਰ ਹੁੰਦਾ ਰਿਹਾ ਹਾਂ ਅਤੇ ਅੱਜ ਅਤੇ ਕੱਲ੍ਹ ਫਿਰ ਜਦੋਂ ਸਮਾਗਮ ਦੀ ਸਮਾਪਤੀ ਹੋਏਗੀ, ਉਸ ਮੌਕੇ 'ਤੇ ਫਿਰ ਆਪਣੇ ਆਪ ਨੂੰ ਮਹਿਸੂਸ ਕਰਾਂਗਾ ਕਿ ਬਹੁਤ ਇੱਕ ਅੱਛੇ ਕਿਸਮਤ ਵਾਲਾ ਹਾਂ ਕਿ ਉਹਦੇ ਵਿੱਚ ਮੈਂ ਫਿਰ ਹਾਜ਼ਰੀ ਭਰ ਸਕਿਆ।
ਜੀ। ਜੀ ਜੀ। ਤੁਸੀਂ ਕੀ ਕਹਿਣਾ ਚਾਹੋਗੇ ਸਮਾਗਮ ਬਾਰੇ?
ਬੇਟੇ, ਇਹ ਨਾਨਕਸਰ ਸੈਕਟਰ 28 ਸੰਪਟ ਪਾਠ, ਮਤਲਬ 13 ਪਾਠ ਸੰਪਟ ਪਾਠ ਚੱਲ ਰਹੇ ਨੇ।
ਜੀ।
ਇੱਥੇ ਇੰਨਾ ਇਕੱਠ ਆ, ਮਹਾਰਾਜ ਦੀ ਕਿਰਪਾ ਹੈ ਇਹੋ ਜਿਹੀ ਆ, ਮੈਂ ਬਿਆਨ ਨਹੀਂ ਕਰ ਸਕਦਾ।
ਜੀ।
ਮੈਨੂੰ ਇੱਥੇ 40-45 ਸਾਲ ਹੋ ਗਏ ਆ ਬਾਬਾ ਜੀ ਦੇ ਚਰਨਾਂ 'ਚ। ਇੱਥੇ ਤਾਂ ਨਾਂ ਲੈਣ ਦਾ ਇਹੋ ਜਿਹੀ ਵਿਧੀ ਚਲਾਈ ਬਾਬਾ ਜੀ ਨੇ, ਸੰਤ ਬਾਬਾ ਸਾਧੂ ਸਿੰਘ ਨੇ, ਸੰਤ ਬਾਬਾ ਅਤਰ ਸਿੰਘ, ਧੰਨ ਬਾਬਾ ਨੰਦ ਸਿੰਘ, ਸੰਤ ਬਾਬਾ ਸਾਧੂ ਸਿੰਘ। ਸਾਧੂ ਸਿੰਘ ਜੀ ਨੇ ਇਹ ਜਿਹੜੀ ਮਰਿਆਦਾ ਇਹ ਸੰਪਟ ਪਾਠਾਂ ਦੀ, ਉਹ ਝੋਲੀਆਂ ਭਰ ਗਈਆਂ ਸਭ ਦੀਆਂ। ਬਾਬਾ ਜੀ ਨਾਲ ਜੋ ਪਿਆਰ ਸੀ ਉਹਨਾਂ ਦਾ, ਉਹ ਅਸੀਂ ਬਿਆਨ ਨਹੀਂ ਕਰ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।